ਸਭ ਤੋਂ ਪਿਆਰਾ ਜੀ ਸਾਡਾ ਪੰਥ ਖਾਲਸਾ, ਜੱਗ ਤੋਂ ਨਿਆਰਾ ਜੀ ਸਾਡਾ ਪੰਥ ਖਾਲਸਾ। ਇਸ ਗੱਲ ਦੀ ਗਵਾਹੀ ਕਾਇਨਾਤ ਭਰਦੀ, ਸਾਨੂੰ ਐਵੇਂ ਨਹੀਂ, ਐਵੇਂ ਨਹੀਂ ਉਹ ਦੁਨੀਆ ਸਲਾਮ ਕਰਦੀ, ਸਾਨੂੰ ਐਵੇਂ ਨਹੀਂ। ਇੱਥੇ ਬਾਬੇ ਨਾਨਕ ਪਾਏ ਨਵੇਂ ਪੂਰਨੇ, ਸ਼ਬਦਾਂ ਦੇ ਨਾਲ ਦੱਸੇ ਵੈਰੀ ਕੂਰਨੇ। ਸਾਡਾ ਪਿਤਾ ਦਸ਼ਮੇਸ਼ ਸਾਡੇ ਨਾਲ ਉਹ ਹਮੇਸ਼।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ?
ਨਿਹਾਲ ਸਿੰਘ ਜੀ।
ਸੁਪ੍ਰੀਤ ਸਿੰਘ ਜੀ।
ਵਿਸਾਖੀ ਦੇ ਦਿਹਾੜੇ ਦੇ ਤੇ ਖਾਸ ਤੌਰ ਦੇ ਉੱਤੇ ਕੀ ਹੁੰਦਾ?
ਇਸ ਦਿਨ
ਕਿਉਂ ਇਸ ਮਤਲਬ ਕਿ ਵਿਸਾਖੀ ਦਾ ਦਿਹਾੜਾ ਸਾਡੇ ਲਈ ਧਾਰਮਿਕ ਮਹੱਤਤਾ ਕੀ ਗੱਲ?
ਇਹ ਜੀ ਆਪਣੇ ਜਿਹੜਾ ਖਾਲਸਾ ਸੀਗਾ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀਗਾ ਜੀ ਅੱਜ ਦੇ ਦਿਨ।
ਖਾਲਸੇ ਦੀ ਮਹੱਤਤਾ ਖਾਲਸੇ ਬਾਰੇ ਕੋਈ?
ਹੈ ਜੀ? ਖਾਲਸਾ ਦਾ ਬਸ ਅਪਰੰਪਾਰ ਹੈ ਜੀ।
ਅਕਾਲ ਪੁਰਖ ਦੀ ਫੌਜ ਹੈ ਜੀ।
ਫੌਜ ਹੈ ਜੀ ਇਹ ਤਾਂ ਇਹਦਾ ਅਕਾਲ
ਅਕਾਲ ਪੁਰਖ ਦੀ ਫੌਜ ਹੈ ਜੀ।
ਅੱਜ ਦੇ ਦਿਨ ਦੇ ਵਿੱਚ ਗੁਰੂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਕੀਤੀ। ਪੰਜ ਪਿਆਰਿਆਂ ਬਾਰੇ ਦੱਸ ਸਕਦੇ ਹੋ?
ਨਾਮ ਦੱਸਣੇ ਉਹਨਾਂ ਦੇ? ਭਾਈ ਮੋਹਕਮ ਸਿੰਘ ਜੀ,
ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਹਿੰਮਤ ਸਿੰਘ ਜੀ,
ਭਾਈ ਦਇਆ ਸਿੰਘ ਜੀ, ਭਾਈ ਭਾਈ ਹਿੰਮਤ ਸਿੰਘ ਜੀ, ਹੋਰ ਭਾਈ ਹਿੰਮਤ ਸਿੰਘ ਜੀ।
ਬਾਣੀ ਪੜ੍ਹਦੇ ਹੋ?
ਹਾਂਜੀ।
ਕਿਹੜੀ ਪੜ੍ਹਦੇ ਹੋ?
ਰਹਿਰਾਸ ਸਾਹਿਬ ਪੜ੍ਹਦੇ ਹਾਂ ਸ਼ਾਮ ਨੂੰ।
ਜਪਜੀ ਸਾਹਿਬ ਆਉਂਦਾ?
ਸਵੇਰ ਨੂੰ, ਹਾਂਜੀ।
ਮੂਲ ਮੰਤਰ?
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ ਨਿਰਭਉ ਨਿਰਭਉ ਨਿਰਵੈਰ
ਜਪ ਆਦਿ ਸੱਚ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ।
ਚੌਪਈ ਸਾਹਿਬ ਦੀਆਂ ਦੋ ਪੌੜੀਆਂ।
ਹਿੰਮਤ ਨਹੀਂ ਸੀ ਹੈ। ਕਿਹੜੀ ਗੱਲੋਂ ਉਹ ਨਹੀਂ ਸੀ ਚਾਹ ਸਕਦੇ।
ਹਰਸੁਖ ਸਿੰਘ।
ਹਰਤਾਜ।
ਕਿੱਥੋਂ ਆਏ ਹੋ?
ਚੰਡੀਗੜ੍ਹ।
ਗੋ ਰਾਏਪੁਰਿਓ।
ਕਿੱਥੋਂ ਬੋਲਣਾ?
ਰਾਏਪੁਰਾ।
ਰਾਜਪੁਰਾ। ਵਿਸਾਖੀ ਦੇ ਦਿਹਾੜੇ ਤੇ ਆਏ ਹੋ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਿੱਚ, ਅੱਜ ਦੇ ਦਿਨ ਚ ਕੀ ਹੋਇਆ ਸੀ?
ਆਪਾ ਗਵਾ ਲਵਾਂਗੇ, ਤੱਕੀ ਸਵਾਂਗੇ, ਕੁਰਸੀ ਸਵਾਂਗੇ, ਭੁੱਖੇ ਰਵਾਂਗੇ, ਘੋੜਿਆਂ ਦੀਆਂ ਕਾਠੀਆਂ ਤੇ ਸੋ ਲਵਾਂਗੇ, ਪਰ ਆਪਣੀ ਨਸਲ ਜਿਹੜੀ ਆ
ਵਿਸਾਖੀ ਦੇ ਦਿਨ ਦੇ ਵਿੱਚ ਕੀ ਹੋਇਆ ਸੀ?
ਆਪਣੇ ਸਿਰ ਤੇ ਜਾਵਾਂਗੇ, ਆਪਣੀਆਂ ਨਸਲਾਂ ਆਬਾਦ ਕਰ ਜਾਵਾਂਗੇ। ਅੱਜ ਉਹ ਆਬਾਦੀ ਹੈ, ਤੁਸੀਂ ਬੈਠੇ ਜੀ, ਆਪਾਂ ਬੈਠੇ ਆ। ਅੱਜ ਉਹ ਨਸਲਾਂ ਆਬਾਦ ਨੇ। ਸੋਚਿਓ ਜੇ ਇਹਨਾਂ ਮੁਸੀਬਤਾਂ ਤੋਂ ਹੀ ਘਬਰਾ ਗਏ।
ਖਾਲਸਾ ਦੀ ਸਿਰਜਣ ਹੋਈ ਸੀ।
ਕਿਹਨੇ ਕੀਤੀ?
ਗੁਰੂ ਗੋਬਿੰਦ ਸਿੰਘ ਜੀ ਨੇ।
ਕੀ ਕਰਿਆ ਸੀ ਖਾਲਸੇ ਦੀ ਸਾਧਨਾ 'ਚ?
ਅੰਮ੍ਰਿਤ ਛਕਾਇਆ ਸੀ।
ਤੁਸੀਂ ਸਹਿਣ ਕਰ ਲੈਂਦੇ ਤੇ ਅੱਜ ਅਸੀਂ ਗੁਲਾਮ ਨਾ। ਅੱਜ ਸਾਡੀ
ਅੰਮ੍ਰਿਤ ਛਕਾਇਆ ਸੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸੌਪਿੰਸ ਚੰਡੀਗੜ੍ਹ।
ਵਾਪਸ ਉੱਥੇ ਆਉਣ ਲੱਗਾ ਭਾਈ
ਰਾਇਨ ਇੰਟਰਨੈਸ਼ਨਲ ਪਟਿਆਲੇ।
Don Bosco, Don Bosco.
ਉੱਥੇ ਪੜ੍ਹਾਇਆ ਨਹੀਂ ਜਾਂਦਾ?
ਹਾਂਜੀ, ਉੱਥੇ ਮਤਲਬ ਦੂਜਾ ਪਾਠ ਪੜ੍ਹਾਉਂਦੇ ਨੇ, ਇਹ ਨਹੀਂ ਪੜ੍ਹਾਉਂਦੇ।
ਅਮਨਦੀਪ ਸਿੰਘ ਜੀ। ਹੇਮਨਪ੍ਰੀਤ ਸਿੰਘ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਚਾਪੜੀ ਚਾਪੜ ਪੜ੍ਹਦੇ।
ਨਾਮ ਸਕੂਲ ਦਾ ਪੂਰਾ ਹੋਊ।
Government senior secondary smart school Chapar.
ਡੱਲੇ ਨੂੰ ਵਜ਼ੀਰ ਖਾਨ ਦੇ
Government senior secondary smart school Chapar.
ਸੁਨੇਹਾ ਭੇਜ ਕੇ
ਅੱਜ ਦੇ ਦਿਨ 'ਚ ਕੀ ਖਾਸ ਹੋਇਆ ਸੀ?
ਅੱਜ ਕੇ ਦਿਨ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ।
ਉਹਦੇ 'ਚ ਕੀ ਕੀਤਾ?
ਉਹਦੇ ਚ ਇਹਨੂੰ ਪਤਾ ਜੀ।
ਮੋੜਵਾ ਜਵਾਬ ਲਿਖ ਕੇ ਭੇਜਿਆ ਗੁਰੂ ਗੋਬਿੰਦ ਸਿੰਘ ਮੇਰੇ
ਹੈ ਨਹੀਂ ਫਿਰ ਅੰਮ੍ਰਿਤ ਛਕਿਆ, ਪਤਾ ਨਹੀਂ ਹੈਗਾ?
ਪਤਾ ਜੀ।
ਇਹ ਕਿਉਂ ਨਹੀਂ ਪ- ਪਤਾ ਰੱਖੋ।
ਸ਼ਰਮ ਆ ਰਹੀ ਹੈ।
ਨਹੀਂ, ਕੋਈ ਨਹੀਂ, ਸ਼ਰਮ ਵਾਲੀ ਕੋਈ ਗੱਲ ਨਹੀਂ, ਟੈਨਸ਼ਨ ਨਹੀਂ, ਬੋਲੀ ਹੁੰਦਾ ਖੁੱਲ੍ਹ ਕੇ ਡਰੀਦਾ ਆਪਣੇ ਲਈ ਜੱਗ ਕੇ ਦਿੰਦਾ।
ਗੁਰੂ ਗੋਬਿੰਦ ਸਿੰਘ ਜੀ ਨੇ ਵੀ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀਗੀ ਵੀ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਫਿਰ ਪੰਜ ਪਿਆਰਿਆਂ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਜੀ ਅਨੰਦਪੁਰ ਸਾਹਿਬ।
ਮੁਲਤਾਨ ਦੇ ਅਧੀਨ ਹੈ।
ਠੀਕ ਹੈ ਜੀ।
ਮੇਰਾ ਨਾਮ ਪ੍ਰਗਟ ਦੁੱਲੇਵਾਲ ਹੈ ਜੀ।
ਕਿੱਥੋਂ ਆਏ ਹੋ?
ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸਟੂਡੈਂਟ ਹੈ ਜੀ।
ਵਿਸਾਖੀ ਦੇ ਦਿਨ ਦੀ ਖਾਸ ਮਹੱਤਤਾ ਕੀ ਹੈ?
ਖਾਸ ਮਹੱਤਤਾ ਇਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੋਲਾਂ ਸੌ ਨੜਿਨਵੇਂ ਨੂੰ ਤੇ ਖਾਲਸਾ ਪੰਥ ਸਜਾਇਆ ਗਿਆ ਸੀਗਾ ਸਾਡੇ ਦਸਵੇਂ ਪਾਤਸ਼ਾਹ ਦੁਆਰਾ, ਇਹੀ ਮਹੱਤਤਾ ਹੈ ਜੀ।
ਤੇ ਇਸ ਦਿਨ ਇੱਕ ਮਸਕੇਰ ਵੀ ਹੋਇਆ।
ਮਸਕੇਰ ਹੋਇਆ?
ਕਤਲੋਗਾਰਤ।
ਕਤਲੋਗਾਰਤ ਜਲਿਆਂਵਾਲਾ ਬਾਗ 'ਚ ਹੋਇਆ ਸੀਗਾ। ਊਧਮ ਸਿੰਘ ਜੀ ਨੇ ਬਦਲਾ ਲਿੱਤਾ ਸੀਗਾ ਜਾ ਕੇ ਲੰਡਨ ਦੇ ਵਿੱਚ, ਤੇ ਇਸ ਇਹਦੀ ਇਹੀ ਗਵਾਹੀ ਹੈ
ਜੀ। ਕੀ ਸੁਣਾਓਗੇ?
ਮੇਰਾ ਕੱਲ੍ਹ ਹੀ ਗੀਤ ਰਿਲੀਜ਼ ਹੋਇਆ ਜੀ ਵਿਸਾਖੀ ਦੇ ਪੁਰਬ ਤੇ।
ਉਹਦੀਆਂ ਸਿੰਗਰ ਹੋ?
ਹਾਂਜੀ ਹਾਂਜੀ ਹਾਂਜੀ। ਤੇ ਸਰਦਾਰੀਆਂ ਗੀਤ ਤਾਂ ਤੁਸੀਂ ਜ਼ਰੂਰ ਸੁਣਿਓ ਤੇ ਸ਼ੇਅਰ ਕਰਿਓ।
ਇੱਕ ਸ਼ੇਅਰ ਜ਼ਰੂਰ।
ਹਾਂਜੀ ਹਾਂਜੀ। ਹਾਂ, ਸਭ ਤੋਂ ਪਿਆਰਾ ਜੀ ਸਾਡਾ ਪੰਥ ਖਾਲਸਾ, ਜੱਗ ਤੋਂ ਨਿਆਰਾ ਜੀ ਸਾਡਾ ਪੰਥ ਖਾਲਸਾ। ਇਸ ਗੱਲ ਦੀ ਗਵਾਹੀ ਕਾਇਨਾਤ ਭਰਦੀ, ਸਾਨੂੰ ਐਵੇਂ ਨਹੀਂ ਐਵੇਂ ਨਹੀਂ ਉਹ ਦੁਨੀਆ ਸਲਾਮ ਕਰਦੀ, ਸਾਨੂੰ ਐਵੇਂ ਨਹੀਂ। ਇੱਥੇ ਬਾਬੇ ਨਾਨਕ ਪਾਏ ਨਵੇਂ ਪੂਰਨੇ, ਸ਼ਬਦਾਂ ਦੇ ਨਾਲ ਦੱਸੇ ਵੈਰੀ ਕੂਰ ਨੇ। ਸਾਡਾ ਪਿਤਾ ਦਸ਼ਮੇਸ਼ ਸਾਡੇ ਨਾਲ ਉਹ ਹਮੇਸ਼, ਉਹਦੇ ਖੰਡੇ ਵਾਲੀ ਲੰਬੀ ਸਾਨੂੰ ਪਾਣ ਚੜ੍ਹਦੀ, ਸਾਨੂੰ ਐਵੇਂ ਨਹੀਂ ਐਵੇਂ ਨਹੀਂ ਉਹ ਦੁਨੀਆ ਸਲਾਮ ਕਰਦੀ, ਸਾਨੂੰ ਐਵੇਂ ਨਹੀਂ।
ਬਹੁਤ ਖੂਬ ਹੈ ਜੀ, ਰੱਬ ਚੜ੍ਹਦੀ ਕਲਾ 'ਚ ਰੱਖੇ। ਮੁਬਾਰਕਾਂ ਬਾਈ।